ਦੋਸਤੋ, ਅੱਜ ਆਪਣੇ ਹਰਿਆਣਾ ਦੇ ਵਿੱਚ ਇਲੈਕਸ਼ਨਾਂ ਦੇ ਰਿਜ਼ਲਟ ਆ ਚੁੱਕੇ ਨੇ। ਤੁਸੀਂ ਦੇਖਿਆ ਹੋਣਾ ਕਿ ਸਵੇਰੇ ਸਵੇਰੇ ਪਹਿਲਾਂ ਕਾਂਗਰਸ ਲੀਡ ਕਰ ਰਹੀ ਸੀ, ਪਰ ਦੁਪਹਿਰ ਹੁੰਦੇ ਹੁੰਦੇ ਕਲੀਅਰ ਹੋ ਗਿਆ ਕਿ ਆਪਣੀ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਬਣਾਵੇਗੀ। ਇਸ ਦਾ ਸ਼੍ਰੇਅ ਪ੍ਰਧਾਨ ਮੰਤਰੀ ਜੀ ਨੇ ਮੋਦੀ ਜੀ ਨੂੰ ਮੋਦੀ ਜੀ ਨੇ ਸੈਨੀ ਸਾਹਿਬ ਨੂੰ ਫੋਨ ਕਰਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਤੇ ਉਹਨਾਂ ਨੂੰ ਇਸ ਜਿੱਤ ਦਾ ਸਿਹਰਾ ਉਹਨਾਂ ਦੇ ਸਿਰ ਤੇ ਉੱਤੇ ਬੰਨਿਆਗਾ ਮੋਦੀ ਸਾਹਿਬ ਜੀ ਨੇ ਉਹਨਾਂ ਨੂੰ ਵਧਾਈ ਦੇ ਕੇ। ਤੇ ਇਸ ਦੇ ਵਿੱਚ ਵਿੱਚ ਬਹੁਤ ਸਾਰੇ ਫੈਕਟਰ ਨੇ, ਇਸ ਦੇ ਉੱਤੇ ਡੇਰਾ ਫੈਕਟਰ ਨੇ ਵੀ ਕੰਮ ਕੀਤਾਗਾ, ਕਿਉਂਕਿ ਜੋ ਆਪਣੇ ਬਾਬਾ ਜੀ ਨੇ ਉਹਨਾਂ ਨੂੰ ਵੀ ਥੋੜੇ ਦਿਨ ਪਹਿਲਾਂ ਹੀ ਛੁੱਟੀ ਤੇ ਆਏ ਸੀ ਤੇ ਇਸ ਦਾ ਇਫੈਕਟ ਵੀ ਬਹੁਤ ਜ਼ਿਆਦਾ ਹਰਿਆਣਾ ਦੇ ਵਿੱਚ ਹੈ, ਕਿਉਂਕਿ ਉਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ ਤੇ ਉੱਥੋਂ ਦੀਆਂ ਵੋਟਾਂ ਦਾ ਵੀ ਉਸਦਾ ਇਫੈਕਟ ਪਿਆਗਾ। ਪਰ ਜੋ ਫੈਕਟਰ ਫੇਲ ਹੋਏ ਨੇ, ਕਿਸਾਨ ਅੰਦੋਲਨ ਵੀ ਚੱਲਿਆਗਾ, ਪਹਿਲਵਾਨਾਂ ਦਾ ਅੰਦੋਲਨ ਵੀ ਚੱਲਿਆਗਾ, ਜਦ ਕਿ ਜੋ ਆਪਣੇ ਪਹਿਲਵਾਨ ਫੋਗਾਟ ਜੀ ਖੜੀ ਹੋਈ ਸੀ ਉਹ ਜਿੱਤ ਚੁੱਕੀ ਹੈ, ਪਰ ਜੋ ਉਹਨਾਂ ਦਾ ਵਿਰੋਧ ਸੀ ਉਹ ਕੋਈ ਕੰਮ ਨਹੀਂ ਆਇਆ, ਨਾ ਕਿਸਾਨਾਂ ਦਾ, ਨਾ ਆਪਣੇ ਪਹਿਲਵਾਨਾਂ ਦਾ ਜਾਂ ਆਪਣੇ ਅਗਨੀਵੀਰ ਦਾ। ਜੋ ਕਾਂਗਰਸ ਨੇ ਮੁੱਦੇ ਉਠਾਏ ਸੀ ਉਹ ਇਸ ਦੇ ਵਿੱਚ ਕੋਈ ਕੰਮ ਨਹੀਂ ਆਏ ਹੈਗੇ ਤੇ ਆਪਣੀ ਬੀਜੇਪੀ ਨੇ ਜੋ ਮੁੱਦੇ ਉਠਾਏ ਸੀ ਉਹ ਬਿਲਕੁਲ ਕੰਮ ਕਰ ਗਏ ਨੇ। ਹੁਣ ਆਪਾਂ ਨੂੰ ਇਸ ਤਰ੍ਹਾਂ ਲੱਗਦਾਗਾ, ਕਿਉਂਕਿ ਸਵੇਰ ਸਵੇਰ ਵੀ ਕਾਂਗਰਸ ਅੱਗੇ ਜਾ ਰਹੀ ਸੀ, ਪਰ ਇੱਕੋ ਦਮ ਇਹਦੇ ਉਲਟ ਫੇਰ ਹੋ ਗਿਆ ਤੇ ਬੀਜੇਪੀ ਹੁਣ ਲਗਭਗ ਪੰਜਾਹ ਦੇ ਲਵੇ ਸੀਟਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਵਾਲੀ ਹੈ, ਜਿਹਦੇ ਵਿੱਚ ਉਹ ਬਹੁਮਤ ਦੇ ਦੇ ਹਿਸਾਬ ਨਾਲ ਆਪਣੀ ਸਰਕਾਰ ਬਣਾ ਲਵੇਗੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਵੇਗਾ ਕਿ ਬੀਜੇਪੀ ਸਰਕਾਰ ਹੁਣ ਹਰਿਆਣਾ ਦੇ ਵਿੱਚ ਕੀ ਕੀ ਕੰਮ ਕਰਦੀ ਹੈ ਤੇ ਉਹਨਾਂ ਦੇ ਵਿੱਚ ਕੀ ਕੀ ਡਿਵੈਲਪਮੈਂਟ ਕਰਦੀ ਹੈ, ਕਿਉਂਕਿ ਪਹਿਲਾਂ ਬਹੁਤ ਸਾਰੇ ਮੁੱਦੇ ਸੀ ਜੋ ਰਹਿ ਗਈ ਸੀ ਆਪਣੀ ਬੀਜੇਪੀ ਸਰਕਾਰ ਕੋਲੋਂ, ਤੇ ਪਰ ਉਹਨਾਂ ਨੇ ਹੁਣ ਵਾਅਦੇ ਕੀਤੇ ਸੀ ਕਿ ਅਸੀਂ ਆਹ ਕੰਮ ਕਰਾਂਗੇ, ਜੇਕਰ ਇਹ ਕੰਮ ਕਰਨਗੇ ਤਾਂ ਤੀਜੀ ਵਾਰ ਛੱਡੋ, ਚੌਥੀ ਪੰਜਵੀਂ ਵਾਰ ਵੀ ਇਹ ਦੁਬਾਰਾ ਮੁੜ ਕੇ ਆਉਣਗੇ। ਬਟ ਇੱਕ ਆਪਾਂ ਹੋਰ ਦੇਖੀਏ, ਆਪਣੇ ਆਮ ਆਦਮੀ ਪਾਰਟੀ ਦੇ ਜੋ ਉੱਥੇ ਪ੍ਰਚਾਰਕ ਗਏ ਸੀ ਉਹਨਾਂ ਦਾ ਵੀ ਕੋਈ ਇਫੈਕਟ ਨਹੀਂ ਆਇਆ, ਉਹ ਇੱਕ ਵੀ ਸੀਟ ਪ੍ਰਾਪਤ ਨਹੀਂ ਕਰ ਸਕੇ ਤੇ ਸਭ ਜ਼ੀਰੋ ਜ਼ੀਰੋ ਸੀਟਾਂ ਰਹਿ ਗਈਆਂ ਤੇ ਸਿਰਫ ਉੱਥੇ ਬੀਜੇਪੀ ਤੇ ਕਾਂਗਰਸ ਦੀ ਟੱਕਰ ਰਹਿ ਗਈ। ਤੇ ਹੁਣ ਉਸਦੇ ਵਿਚਾਲੇ ਆਪਣੇ ਕੇਜਰੀਵਾਲ ਸਾਹਿਬ ਨੇ ਵੀ ਇਹ ਬਿਆਨ ਦਿੱਤਾ ਕਿ ਦਿੱਲੀ ਦੇ ਵਿੱਚ ਵੀ ਆਪਾਂ ਪੂਰੀ ਮਿਹਨਤ ਕਰੀਏ ਤੇ ਆਪਾਂ ਕੂੜਾ ਕਰਕਟ ਹੀ ਚੁਕਾ ਦਈਏ ਤਾਂ ਆਪਾਂ ਜਿੱਤ ਜਾਵਾਂਗੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਤ ਪ੍ਰਾਪਤ ਕਰ ਸਕਦੇ ਹਾਂ। ਤੇ ਕੇਜਰੀਵਾਲ ਸਾਹਿਬ ਨੂੰ ਥੋੜਾ ਮੋਟਾ ਡਰ ਲੱਗਣ ਲੱਗ ਗਿਆ ਮੈਨੂੰ ਲੱਗਦਾ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਬੀਜੇਪੀ ਪ੍ਰਚੰਡ ਬਹੁਮਤ ਦੇ ਨਾਲ ਜਿੱਤ ਰਹੀ ਆ ਤੇ ਉਹਨਾਂ ਨੂੰ ਐਂ ਲੱਗਦਾ ਕਿ ਦਿੱਲੀ ਦੇ ਵਿੱਚ ਵੀ ਕਿਤੇ ਇਹ ਦੁਬਾਰੇ ਨਾ ਜਿੱਤ ਜਾਣ। ਤੇ ਉਹਨਾਂ ਨੇ ਆਪਣੇ ਵਰਕਰਾਂ ਨੂੰ ਕਿਹਾ ਕਿ ਇਕਜੁੱਟ ਹੋ ਜਾਵੋ ਤੇ ਤਾਂ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਿੱਤ ਪ੍ਰਾਪਤ ਕਰ ਸਕੀਏ। ਨਹੀਂ, ਧੰਨਵਾਦ।